ਹਾਂਜੀ ਦੋਸਤੋ, ਆਜੋ ਅੱਜ ਤੋਂ ਯੂਰੀਆ, ਡੀਏਪੀ, ਪੋਟਾਸ਼, ਆਇਰਨ ਸਾਰੇ ਕੈਮੀਕਲਾਂ ਦੀ ਛੁੱਟੀ ਕਰੀਏ। ਆਪਣੇ ਘਰਾਂ ਚੋਂ, ਖੇਤਾਂ ਚੋਂ ਯੂਰੀਆ ਡੀਏਪੀ ਕੱਢੀਏ, ਆਪਣੇ ਘਰੇ ਹੀ ਘਰ ਦੇ ਸਮਾਨ ਤੋਂ ਔਰਗੈਨਿਕ ਖਾਦ ਜਿਵੇਂ nitrogen, potassium, magnesium, calcium, phosphorus ਬਣਾਈਏ। ਇਹਨੂੰ ਬਣਾਉਣ ਦਾ ਸਾਰਾ ਸਮਾਨ ਆਪਣੇ ਘਰੇ ਆਮ ਹੀ ਮਿਲ ਜਾਂਦਾ, ਬਸ ਇੱਕ ਫੁਲਵਿਕ ਐਸਿਡ ਆ ਜੋ ਬਾਜ਼ਾਰੋਂ ਲਿਆਉਣਾ ਪੈਂਦਾ। ਤਾਂ ਆਪਾਂ ਆਜੋ ਖਾਦ ਤਿਆਰ ਕਰੀਏ। ਸਭ ਤੋਂ ਪਹਿਲਾਂ 100 ਲੀਟਰ ਪਾਣੀ ਲੈਣਾ ਡਰਮ 'ਚ, ਆਪਾਂ ਪਲਾਸਟਿਕ ਦਾ ਡਰਮ ਲੈਣਾ 200 ਲੀਟਰ ਵਾਲਾ, ਉਹਦੇ ਵਿੱਚ 100 ਲੀਟਰ ਪਾਣੀ ਪਾ ਲੈਣਾ। ਤੇ ਇਸ ਤੋਂ ਬਾਅਦ ਨੰਬਰ 1 ਆਪਾਂ ਇਹਦੇ ਵਿੱਚ 20 ਕਿਲੋ ਪਾਥੀਆਂ ਪਾਉਣੀਆਂ, ਪੁਰਾਣੇ ਤੋਂ ਪੁਰਾਣੀਆਂ, ਜਿੰਨੀਆਂ ਪੁਰਾਣੀਆਂ ਹੋਣ ਪਾਥੀਆਂ ਉਨਾ ਹੀ ਵਧੀਆ, ਉਨਾ ਹੀ ਇਹਦਾ ਫਾਇਦਾ ਜ਼ਿਆਦਾ ਕਰਦਾ। ਨੰਬਰ 2, ਫਿਰ ਇਹਦੇ ਵਿੱਚ ਆਪਾਂ 4 ਜਾਂ 5 ਲੀਟਰ ਦਹੀਂ ਜਾਂ ਖੱਟੀ ਲੱਸੀ। ਇਹ ਜਿਹੜੀ ਦਹੀਂ ਤੇ ਖੱਟੀ ਲੱਸੀ ਇਹ ਨਾ ਆਪਣੇ ਫੰਗਸ ਵਾਸਤੇ ਬਹੁਤ ਵਧੀਆ ਰਹਿੰਦੀ ਹੈ। ਇਹ 4 ਜਾਂ 5 ਲੀਟਰ ਆਪਾਂ ਪਾਉਣੀ ਹੈ ਵਿੱਚ ਦਹੀਂ ਜਾਂ ਖੱਟੀ ਲੱਸੀ। ਇਹ ਤੋਂ ਬਾਅਦ ਆਪਾਂ ਫਿਰ 2 ਕਿਲੋ ਗੁੜ ਦਾ ਘੋਲ, ਇਹ ਪਹਿਲਾਂ ਘੋਲ ਬਣਾ ਕੇ ਰੱਖ ਲੈਣਾ, ਚੰਗੀ ਤਰ੍ਹਾਂ ਘੋਲਿਆ ਹੋਣਾ ਚਾਹੀਦਾ। 2 ਕਿਲੋ ਇਹ ਪਾਉਣਾ। ਨੰਬਰ 5, ਫਿਰ ਇਹਦੇ ਵਿੱਚ ਆਪਾਂ 2 ਕਿਲੋ ਬੇਸਣ ਪਾਉਣਾ। ਇਹ ਭਾਵੇਂ ਹੋਰ ਕਿਸੇ ਵੀ ਦਾਲ ਦਾ ਹੋਵੇ ਆਟਾ ਬਣਾਇਆ, ਉਹ ਪਾਉਣਾ ਇਹਦੇ ਵਿੱਚ 2 ਕਿਲੋ। ਤੇ ਫਿਰ ਆਪਾਂ ਇਸ ਤੋਂ ਬਾਅਦ ਪਾਉਣਾ ਫੁਲਵਿਕ ਐਸਿਡ, ਜੋ ਆਪਾਂ ਨੂੰ ਬਾਜ਼ਾਰੋਂ ਮਿਲਦਾ। ਇਹ ਇਕੱਲਾ ਇਹੀ ਆਪਾਂ ਨੂੰ ਜਿਹੜਾ ਮੁੱਲ ਲਿਆਉਣਾ ਪੈਂਦਾ ਨਹੀਂ, ਆਪਣੇ ਸਾਰਾ ਸਮਾਨ ਘਰੇ ਹੀ ਹੁੰਦਾ। ਇਹ ਤੋਂ ਬਾਅਦ ਇਹਨੂੰ ਆਪਾਂ ਪਾਣੀ ਦਾ ਭਰ ਦੇਣਾ, ਚੰਗੀ ਤਰ੍ਹਾਂ ਪਾਣੀ ਦਾ ਭਰ ਕੇ ਇਹਨੂੰ ਛਾਵੇਂ ਰੱਖਣਾ ਜੀ। ਤੇ ਇਹਨੂੰ ਦਿਨ ਦੇ ਵਿੱਚ ਦੀ ਹਰ ਰੋਜ਼ ਇੱਕ ਵਾਰ ਡੰਡੇ ਨਾਲ ਹਿਲਾਉਂਦੇ ਰਹਿਣਾ ਇਹਨੂੰ। ਇੱਕ ਹਫ਼ਤੇ 'ਚ ਇਹ ਤਿਆਰ ਹੋ ਜੂ ਆਪਣਾ। ਇਹਨੂੰ ਆਪਾਂ ਹਫ਼ਤੇ ਬਾਅਦ 100 ਲੀਟਰ ਇਹਦੇ ਵਿੱਚੋਂ ਕੱਢ ਕੇ 100 ਲੀਟਰ ਹੋਰ ਪਾਣੀ ਦੇ ਵਿੱਚ ਮਿਲਾ ਕੇ, 200 ਲੀਟਰ ਪਾਣੀ ਮਿਲਾ ਕੇ ਆਪਾਂ ਇਹਨੂੰ ਡਰਿਪ ਸਿਸਟਮ ਰਾਹੀਂ ਆਪਾਂ 1 ਏਕੜ ਦੇ ਵਿੱਚ ਦੇ ਸਕਦੇ ਹਾਂ ਇਹਦਾ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਜੀ, ਤਾਂ ਜੋ ਲੋਕ ਵੱਧ ਤੋਂ ਵੱਧ ਇਹਦਾ ਫਾਇਦਾ ਉਠਾ ਸਕਣ, ਕੈਮੀਕਲ ਰੇਹਾਂ ਤੋਂ ਬਚਣ। ਧੰਨਵਾਦ ਜੀ।